ਹੈਲੋ ਜੀ, ਸਤਿ ਸ੍ਰੀ ਅਕਾਲ। ਰਾਣੀ ਦੇ ਬਲੌਗ ਵਿੱਚ ਅੱਜ ਮੈਂ ਇੱਕ ਹੋਰ ਨਵਾਂ ਲੈ ਕੇ ਆਂਦਾ ਵਾ ਬਲੌਗ ਦੇ ਵਿੱਚ ਕਹਾਣੀ, ਤੇ ਉਹ ਮੈਂ ਤੁਹਾਨੂੰ ਦਿਖਾਉਂਗੀ ਵੀ। ਪਿੱਛੇ ਤੋਂ ਤੁਸੀਂ ਮੇਰੇ ਖਿਆਲ ਦੇਖ ਵੀ ਰਹੇ ਹੋ ਇਹਨਾਂ ਦਾ। ਮੈਂ ਤੁਹਾਨੂੰ ਦੱਸਣਾ ਵੀ ਇਹ ਕੀ ਰੀਜ਼ਨ ਹੁੰਦਾ ਸੀ, ਕਿਵੇਂ ਕਰਦੀਆਂ ਹੁੰਦੀਆਂ ਸੀਗੀਆਂ ਨਾ ਲੇਡੀਜ਼। ਤੇ ਜਿਵੇਂ ਆਪਾਂ ਇੱਕ ਗਾਣਾ ਵੀ ਹੈ ਨਾ, ਕਮਲ ਹੀਰ ਹੋਣਾਂ ਨੇ ਗਾਇਆ ਹੋਇਆ ਵਾ, ਬੈਠ ਕੇ ਤਰਿੰਜਣਾਂ 'ਚ ਸੋਹਣੀਏ, ਕੱਢੇ ਜਦੋਂ ਚਾਦਰ ਤੇ ਫੁੱਲ ਤੂੰ, ਹਨਾ। ਉਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੇ ਬਹੁਤ ਪ੍ਰਮੋਟ ਕੀਤੀਆਂ, ਜਿਹੜਾ ਪੁਰਾਣਾ ਕਲਚਰ ਸੀ। ਹੁਣ ਤਾਂ ਹੋਰ ਵੀ ਬਹੁਤ ਸਿੰਗਰ ਹੈਗੇ ਆ, ਜਾਣੀ ਇਹ ਤਾਂ ਬਹੁਤ ਪੁਰਾਣਾ ਉਹਨਾਂ ਨੇ, ਹਨਾ, ਵੀ ਗਾਇਆ ਹੋਇਆ ਸੀ। ਕਿੰਨੀ ਵਧੀਆ ਚੀਜ਼ ਹੈਗੀ ਆ ਵੀ ਜਿਹੜੀਆਂ ਪੁਰਾਣੀਆਂ ਚੀਜ਼ਾਂ ਉਹਨਾਂ ਨੂੰ ਪ੍ਰਮੋਟ ਕਰਨਾ, ਤਾਂ ਕਿ ਹੁਣ ਜਿਵੇਂ ਮੇਰੇ ਵਰਗੇ ਜਾਂ ਇਹ ਆਪਣੇ ਸਤਨਾਮ ਹੋਣੀ ਆ, ਇਹ ਆਏ ਅੱਜ ਮੇਰਾ ਸਾਥ ਦੇਣ ਵਾਸਤੇ, ਤੇ ਇਹਨਾਂ ਨੂੰ ਵੀ ਆਪਾਂ ਜੀ ਆਇਆਂ ਕਹਿੰਦੇ ਆ। ਸਤਿ ਸ੍ਰੀ ਅਕਾਲ ਸਤਨਾਮ। ਸੁਣਿਆ ਤੁਸੀਂ ਕਦੇ ਆਹ ਵੀ ਜਿਹੜਾ? ਨਹੀਂ? ਦੇਖੋ ਹੁਣ ਇਹ ਹੁਣ ਜਿਹੜੀਆਂ ਚੀਜ਼ਾਂ ਹੁੰਦੀਆਂ ਸਾਰਿਆਂ ਕੋਲੇ ਹੁੰਦੀਆਂ ਨਹੀਂ ਆ। ਇਹ ਇੱਕ ਕਿਸਮ ਦੇ ਡਾਇਮੰਡ ਵਰਗੀ ਚੀਜ਼ ਆ, ਬਹੁਤ ਜਾਣੀ ਪ੍ਰੀਸ਼ੀਅਸ ਚੀਜ਼ ਹੈਗੀ ਆ। ਪ੍ਰੀਸ਼ੀਅਸ ਮੈਂ ਤਾਂ ਕਹਿ ਰਹੀ ਆ ਕਿ ਹੁਣ ਅਸੀਂ ਜੇ ਕਹੀਏ ਬਈ ਇਹਦੀ ਤਾਂ ਕੋਈ ਖਾਸ ਮੁੱਲ ਨਹੀਂ, ਨਹੀਂ, ਮੈਂ ਤਾਂ ਇਹਨੂੰ ਬਹੁਤ ਜ਼ਿਆਦਾ ਵਧੀਆ ਚੀਜ਼, ਬਹੁਤ ਐਪਰੀਸ਼ੀਏਟ ਕਰਦੀ ਆ ਵੀ ਜਿਹੜੀਆਂ ਲੇਡੀਜ਼ ਦੇ ਕੋਲੇ ਕੋਈ ਇਸ ਤਰ੍ਹਾਂ ਦਾ ਹੁਨਰ ਹੀ ਹੈ ਨਹੀਂ, ਵਿਚਾਰੀਆਂ ਕਦੇ ਸਕੂਲ ਨਹੀਂ ਗਈਆਂ, ਕੋਈ ਉਹਨਾਂ ਨੇ ਕਿਤੋਂ ਡਿਜ਼ਾਈਨ ਨਹੀਂ, ਹਨਾ, ਲੈਣਾ, ਸਿਰਫ ਇੱਕ ਵੋਕੈਬਲਰੀ ਤੇ ਆਪਣੇ ਬ੍ਰੇਨ ਨੂੰ ਜਿਹੜਾ ਉਹ ਵਰਤ ਕੇ ਉਸ ਤਰ੍ਹਾਂ ਦਾ ਉਹਨਾਂ ਨੇ ਉਭਾਰ ਕੇ ਲਿਆਂਦੀ ਚੀਜ਼, ਹਨਾ। ਤੇ ਇਹਦੇ ਵਿੱਚ ਉਹ ਅਸੀਂ ਦੇਖਦੇ ਹਾਂ ਬਾਗ ਤੇ ਜਿਹੜਾ ਵਾ, ਜਿਹੜੀ ਫੁਲਕਾਰੀ ਆ, ਉਹਦੇ ਚ ਫਰਕ ਕੀ ਆ? ਫਰਕ ਇਹ ਹੈਗਾ ਵੀ ਬਾਗ, ਹੁਣ ਮੈਂ ਤੁਹਾਨੂੰ ਦੱਸੂੰਗੀ ਵੀ ਬਾਗ ਦੇ ਵਿੱਚ ਇੱਕ ਨਹੁੰ ਜਿੰਨੀ ਵੀ ਜਗ੍ਹਾ ਨਹੀਂ ਹੈਗੀ, ਤੇ ਜਿਹੜੀ ਫੁਲਕਾਰੀ ਹੁੰਦੀ ਆ ਉਹਦੇ ਵਿੱਚ ਫੁੱਲ ਹੈਗੇ ਆ ਤੇ ਉਹ ਥੋੜ੍ਹੀ ਜਿਹੀ ਵਿਰਲੀ ਵਿਰਲੀ ਹੁੰਦੀ ਆ। ਜਿਹੜੇ ਉਹ ਧਾਗੇ ਲਾਉਂਦੇ ਆ ਉਹਦੇ ਵਿੱਚ ਉਹ ਧਾਗੇ ਜਿਹੜੇ ਲਾਉਣੇ ਆ ਉਹਨਾਂ ਨੇ, ਉਹ ਸਾਰੇ ਸਿਲਕੀ ਹੁੰਦੇ ਆ। ਨੰਬਰ 3 ਤੇ ਸਿਲਕੀ ਧਾਗੇ ਹੋਣਗੇ, ਰੇਸ਼ਮੀ ਉਹ ਧਾਗੇ ਲਾਉਂਦੇ ਆ, ਗੁੱਛੀਆਂ ਵੀ ਹੁੰਦੀਆਂ ਵਾ, ਤੇ ਉਹਦੇ ਨਾਲ ਆਪਦਾ ਸੋਚ ਕੇ ਵੀ ਇੱਕ ਕਿਸਮ ਦਾ ਬਾਗ ਦੀ ਅਟਰੈਕਸ਼ਨ ਬਣਾਉਣੀ ਹੁੰਦੀ ਆ ਉਹਨਾਂ ਨੇ। ਨਾ ਵਿਚਾਰੀਆਂ ਨੇ ਕਦੇ ਬਾਗ ਦੇਖੇ, ਨਾ ਕਦੇ ਫੁੱਲ ਦੇਖੇ, ਆਪਦੇ ਦਿਮਾਗ ਦੇ ਨਾਲ ਹੀ ਉਹਨਾਂ ਨੇ ਇੰਨੀ ਸੋਹਣੀ ਕਲਾ। ਮੈਂ ਕਹਿੰਦੀ ਉਹ ਲੇਡੀਜ਼ ਤਾਂ ਬਹੁਤ ਜ਼ਿਆਦਾ ਜਾਣੀ ਦੀ ਕਲੇਵਰ ਸੀਗੀਆਂ ਦਿਮਾਗ ਤੋਂ। ਤੇ ਇਹ ਜਿਹੜੀ ਚੀਜ਼ ਆਈ ਹੋਈ ਆ ਨਾ, ਇਹ ਸਾਡੇ ਵੀ ਮੇਰੀ ਪੜਨਾਨੀ ਦੇ ਬਣਾਏ ਹੋਏ, ਪੜਨਾਨੀ ਦੇ ਬਣਾਏ, ਪੜਨਾਨੀ ਨੇ ਆਪਦੀ ਧੀ ਨੂੰ ਦਿੱਤੇ, ਮੇਰੀ ਨਾਨੀ ਜੀ ਨੂੰ ਦਿੱਤੇ, ਫਿਰ ਨਾਨੀ ਜੀ ਨੇ ਇਹ ਗਿਫਟ ਮੇਰੀ ਮਮ ਨੂੰ ਦਿੱਤੇ, ਫਿਰ ਮੇਰੀ ਮਮ ਨੇ ਮੈਨੂੰ ਟੇਕ ਆਊਟ ਮੇਰੇ ਇਨ ਹੈਂਡ ਕੀਤੇ। ਮੈਂ ਹੁਣ ਸ਼ਾਇਦ ਦੇਖੂੰਗੀ ਜੇ ਬੱਚੇ ਇਹ ਜਿਹੀਆਂ ਚੀਜ਼ਾਂ ਨੂੰ ਮੰਨਣਗੇ, ਫਿਰ ਮੈਂ ਉਹਨਾਂ ਨੂੰ ਦੇ ਦੂੰਗੀ, ਹਨਾ। ਬਈ ਇਹ ਚੀਜ਼ ਇਦਾਂ ਦੀ ਕੋਈ ਸਿੱਟਣ ਵਾਲੀ ਨਹੀਂ, ਕੋਈ ਗੁਆਉਣ ਵਾਲੀ ਨਹੀਂ। ਇਹਦਾ ਕੋਈ ਵੀ, ਮੈਂ ਤਾਂ ਕਹਿੰਦੀ ਆ, ਮੇਰੇ ਵੱਲੋਂ ਤਾਂ ਐਂ ਲੱਗਦਾ ਵੀ ਇਹਦਾ ਕੋਈ ਮੁੱਲ ਹੀ ਹੈ ਨਹੀਂਗਾ, ਵੀ ਜਿਹੜੇ ਤਰੀਕੇ ਨਾਲ ਉਹਨਾਂ ਨੇ ਮਿਹਨਤ ਕੀਤੀ ਹੋਈ ਆ।
ਕਿਉਂਕਿ ਉਹ ਕੋਈ ਟਰੇਸਿੰਗ ਪੇਪਰ ਨਹੀਂ ਹੁੰਦਾ ਸੀ। ਅਸੀਂ ਜਦੋਂ ਕਰਦੇ ਹੁੰਦੇ ਸੀ, ਅਸੀਂ ਕੱਢਦੇ ਸੀ ਚਾਦਰਾਂ, ਅਸੀਂ ਪਹਿਲਾਂ ਟਰੇਸ ਕਰ ਲੈਂਦੇ ਸੀਗੇ ਡਿਜ਼ਾਈਨ ਜਿਹੜਾ ਵੀ ਬਣਾਉਣਾ ਵਾ। ਪਰ ਇਹਨਾਂ ਕੋਲ ਤਾਂ ਵਿਚਾਰਿਆਂ ਕੋਲ ਇਹੋ ਜਿਹੀ ਚੀਜ਼ ਹੈ ਨਹੀਂ ਸੀਗੀ, ਕਿਉਂਕਿ ਆਪਾਂ ਪੜ੍ਹਦੇ ਸੀਗੇ, ਪੜ੍ਹਨ ਦੇ ਵਿੱਚ ਸਾਨੂੰ ਕਿੰਨੀਆਂ ਚੀਜ਼ਾਂ ਦਾ ਪਤਾ ਲੱਗਦਾ ਵਾ, ਇਹ ਕਿਵੇਂ ਟਰੇਸ ਕਰਨਾ। ਉਹਨਾਂ ਨੂੰ ਤਾਂ ਕੋਈ ਇਹੋ ਜਿਹੀ ਨੌਲੇਜ ਹੈ ਨਹੀਂ ਸੀਗੀ। ਫਿਰ ਇਹ ਕੱਢਦੇ ਕਾਹਦੇ ਤੇ ਸੀਗੇ? ਕੋਈ ਦਸੂਤੀ ਨਹੀਂ, ਕੁਛ ਨਹੀਂ, ਖੱਦਰ। ਖੱਦਰ ਆ, ਖੱਦਰ ਦੇ ਉੱਤੇ ਨਾ, ਹਾਂ, ਖੱਦਰ ਦੇ ਉੱਤੇ ਕੱਢਦੇ ਹੁੰਦੇ ਸੀਗੇ। ਤੇ ਖੱਦਰ ਤੇ ਕਢਾਈ ਕਰਨੀ, ਫਿਰ ਸੂਈਆਂ ਏਦਾਂ ਕਰਨੀਆਂ ਉਹਨਾਂ ਨੇ, ਫਿਰ ਇਕੱਠੀਆਂ ਹੋ ਕੇ ਤਰਿੰਜਣ ਉਹਨੂੰ ਕਹਿੰਦੇ ਹੁੰਦੇ ਸੀਗੇ। ਤੇ ਤਰਿੰਜਣ ਕਿਵੇਂ ਹੁੰਦੇ ਸੀਗੇ? ਕਿਉਂਕਿ ਉਹਦੇ ਵਿੱਚ ਕਿੰਨੀਆਂ ਘਰਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਹੁੰਦੀਆਂ ਸੀਗੀਆਂ ਕੁੜੀਆਂ, ਉਹਨਾਂ ਨੂੰ ਪੁੱਛ ਲੈਣਾ ਵੀ ਆਪਾਂ ਇਸ ਤਰ੍ਹਾਂ ਕਰ ਲੈਂਦੇ ਆਂ। ਇਕੱਠੀਆਂ ਹੋ ਕੇ ਉਹਨਾਂ ਨੇ ਤਰਿੰਜਣ ਕਰਨੇ। ਤਰਿੰਜਣ ਵੀ ਕਿੱਥੇ ਹੁੰਦੇ ਸੀ? ਜਾਂ ਤਾਂ ਬਹੁਤ ਕਿਸੇ ਦਾ ਵੱਡਾ ਘਰ ਆ, ਉਹ ਇੱਕ ਜਗ੍ਹਾ ਤੇ, ਕਿਉਂਕਿ ਇਹ ਇੱਕ ਕਿਸਮ ਦਾ ਐਂ ਸੀ ਵੀ ਇਹ ਨਹੀਂ ਹੈਗਾ ਵੀ ਬਸ ਅੱਜ ਅੱਧਾ ਘੰਟਾ ਕਰ ਲਿਆ, ਕੱਲ੍ਹ ਨੂੰ 2 ਘੰਟੇ ਕਰ ਲਏ, ਨਹੀਂ। ਉਹ ਤਰਿੰਜਣ ਦਾ ਮਤਲਬ ਆ ਉਹਨਾਂ ਨੇ ਜਦੋਂ ਸ਼ੁਰੂ ਕਰ ਲਿਆ ਤੇ ਸਾਰੀਆਂ ਨੇ ਇਕੱਠੀਆਂ ਨੇ ਸ਼ੁਰੂ ਕਰਨਾ, ਇਕੱਠੀਆਂ ਨੇ ਉਹਨਾਂ ਨੇ ਖਤਮ ਕਰਨਾ। ਉਹਦੇ ਵਿੱਚ ਫਿਰ ਉਹ ਇੱਕ ਸਿਰਫ ਮਾੜਾ ਮੋਟਾ ਖਾਣ ਪੀਣ ਵਾਸਤੇ ਉੱਠਦੀਆਂ ਸੀਗੀਆਂ। ਤੇ ਜਿਹੜੇ ਹੁੰਦੇ ਸੀਗੇ ਹਨਾ ਚੰਗੇ ਘਰਾਂ ਦੇ ਹੁੰਦੇ ਸੀਗੇ, ਉਹ ਇੱਕ ਦਲਾਨ ਹੁੰਦਾ ਸੀਗਾ। ਉਹ ਦਲਾਨ ਦੇ ਵਿੱਚ ਵੱਡੇ ਵੱਡੇ ਤਖਤੇ, ਮੇਰਾ ਖਿਆਲ ਆ ਵੀ ਜਿਹੜੀ ਸਾਡੀ ਏਜ ਦੇ ਹੋਣਗੇ ਉਹਨਾਂ ਨੇ ਜ਼ਰੂਰ ਸੁਣਿਆ ਹੋਊਗਾ ਇਹ ਚੀਜ਼। ਤੇ ਸਾਡੇ ਕੋਲੇ ਵੀ ਏਦਾਂ ਦਲਾਨ ਛੱਤਿਆ ਹੋਇਆ ਸੀਗਾ ਕਿ ਉਹ ਜਿਹੜਾ ਏਦਾਂ ਵਾਧੂ ਤਾਂ ਜਿਵੇਂ ਇਨਕੁਆਰੀ ਉਹਦੇ ਤੇ ਕਰਨੀ, ਬਹੁਤ ਉਹਦੇ ਤੇ ਡਿਜ਼ਾਈਨ ਪਾਏ ਹੁੰਦੇ ਸੀਗੇ, ਨਿੱਕੀਆਂ ਨਿੱਕੀਆਂ ਇੱਟਾਂ ਹੁੰਦੀਆਂ ਸੀ, ਸ਼ੀਸ਼ੇ ਹੁੰਦੇ ਸੀ, ਮੋਰ ਹੁੰਦੇ ਸੀ, ਚਿੜੀਆਂ ਹੁੰਦੇ ਸੀ, ਕਾਂ ਹੁੰਦੇ ਸੀ, ਤੇ ਬਹੁਤ ਵਧੀਆ ਚੀਜ਼ਾਂ ਹੁੰਦੀਆਂ ਸੀਗੀਆਂ। ਫਿਰ ਉਹਦੇ ਤੇ ਇੱਕ ਛੋਟੀ ਜਿਹੀ ਮੋਰੀ ਹੁੰਦੀ ਸੀ, ਉਹਦੇ ਵਿੱਚੋਂ ਇੱਕ ਸਿਰਫ ਉਹ ਘਰਾਂ ਦੇ ਬੰਦੇ ਨਿਕਲਦੇ ਹੁੰਦੇ ਸੀਗੇ, ਹੋਰ ਕੋਈ ਵੀ ਪਿੰਡ ਦੇ ਵਿੱਚੋਂ, ਹੋਰ ਕਿਸੇ ਦੂਜੀ ਗਲੀ ਦੇ ਵਿੱਚੋਂ ਕੋਈ ਜਾ ਨਹੀਂ ਸੀ ਸਕਦਾ। ਤੇ ਏਦਾਂ ਵੀ ਉਹਨਾਂ ਨੂੰ ਪਤਾ ਹੁੰਦਾ ਸੀ ਬਸ ਇੱਥੇ ਸਾਡੀਆਂ ਜਿਹੜੀਆਂ ਕੁੜੀਆਂ ਨਾ ਤੇ ਵਹੁਟੀਆਂ ਵਾ, ਉਹ ਸਿਕਿਉਰ ਹੈਗੀਆਂ ਵਾ। ਏਦਾਂ ਦੀ ਉਹਨਾਂ ਦੀ ਸਿਕਿਉਰਿਟੀ ਹੁੰਦੀ ਸੀ, ਕਿਹੜਾ ਕੈਮਰੇ ਹੁੰਦੇ ਸੀਗੇ ਹਨਾ। ਤੇ ਉਹ ਚੀਜ਼ਾਂ ਨੂੰ ਲੈ ਕੇ ਆਪਾਂ ਜੇ ਦੇਖੀਏ ਬਈ ਉਹ ਫਿਰ ਕਢਾਈ ਵੀ ਕਰਦੀਆਂ ਸੀ, ਸਿੱਧੇ ਪਾਸੇ ਤੋਂ ਨਹੀਂ ਕਰਦੀਆਂ ਸੀਗੀਆਂ, ਪੁੱਠੇ ਪਾਸੇ ਤੋਂ ਕਢਾਈ ਹੁੰਦੀ ਸੀ। ਇਹ ਕਿੰਨੀ ਵੱਡੀ ਗੱਲ ਹੈਗੀ ਆ। ਤੇ ਜੇ ਦੂਜੇ ਪਾਸੇ ਦੇਖੀਏ, ਉਹਨਾਂ ਕੋਲੇ ਕੋਈ ਬਿਜਲੀ ਨਹੀਂ ਸੀਗੀ। ਸਾਡੇ ਤਾਂ ਦੇਖਣ ਦੇ ਵਿੱਚ ਸਾਨੂੰ ਤਾਂ ਬਿਜਲੀ ਮਿਲੀ ਆ। ਪਹਿਲਾਂ ਅਸੀਂ ਇੱਕ ਲੈਂਪ ਹੁੰਦੇ ਸੀਗੇ, ਉਹ ਮਿੱਟੀ ਦੇ ਤੇਲ ਤੇ ਜਲਦੇ ਹੁੰਦੇ ਸੀਗੇ। ਉਹ ਚਿਮਨੀ ਜਿਹੀ ਬੜੀ ਖਰਾਬ ਹੋ ਜਾਣੀ, ਰਾਤ ਨੂੰ ਪਹਿਲਾਂ ਉਹ ਸਾਫ਼ ਕਰਨੇ ਤੇ ਫੇਰ ਉਹਦੇ ਵਿੱਚ ਮਿੱਟੀ ਦਾ ਤੇਲ ਪਾ ਕੇ ਫੇਰ ਉਹ ਜਲਾਉਣੇ। ਹੁਣ ਇਹਨਾਂ ਦੇ ਸਮੇਂ ਦੇ ਵਿੱਚ ਇਹਨਾਂ ਨੇ ਵਿਚਾਰੀਆਂ ਨੇ ਬਿਜਲੀ ਦੇਖੀ ਵੀ ਨਹੀਂ ਸੀਗੀ, ਵੀ ਬਸ ਸਿਰਫ ਇੱਕ ਦੀਵਾ ਹੁੰਦਾ ਸੀਗਾ, ਲੈਂਪ ਵੀ ਪਤਾ ਨਹੀਂ ਹੁੰਦੇ ਹੋਣੇ ਆ ਕਿ ਨਹੀਂ, ਵੀ ਕਿਹੋ ਜਿਹਾ ਇਹਨਾਂ ਦਾ ਟਾਈਮ ਹੁੰਦਾ ਸੀ, ਪਰ ਖੁਸ਼ ਫੇਰ ਵੀ ਬਹੁਤ ਹੁੰਦੀਆਂ ਸੀਗੀਆਂ। ਇਸ ਤਰ੍ਹਾਂ ਜੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਪਿੱਛੇ ਪੜ੍ਹਦੇ ਸੀਗੇ, ਪੜ੍ਹਨ ਦੇ ਵਿੱਚ ਸਾਨੂੰ ਕਿੰਨੀਆਂ ਚੀਜ਼ਾਂ ਦਾ ਪਤਾ ਲੱਗਦਾ ਵਾ, ਇਹ ਕਿਵੇਂ ਟਰੇਸ ਕਰਨਾ। ਉਹਨਾਂ ਨੂੰ ਤਾਂ ਕੋਈ ਇਹੋ ਜਿਹੀ ਨੌਲੇਜ ਹੈ ਨਹੀਂ ਸੀਗੀ। ਫਿਰ ਇਹ ਕੱਢਦੇ ਕਾਹਦੇ ਤੇ ਸੀਗੇ? ਕੋਈ ਦਸੂਤੀ ਨਹੀਂ, ਕੁਛ ਨਹੀਂ, ਖੱਦਰ। ਖੱਦਰ ਆ, ਖੱਦਰ ਦੇ ਉੱਤੇ ਨਾ, ਹਾਂ, ਖੱਦਰ ਦੇ ਉੱਤੇ ਕੱਢਦੇ ਹੁੰਦੇ ਸੀਗੇ। ਤੇ ਖੱਦਰ ਤੇ ਕਢਾਈ ਕਰਨੀ, ਫਿਰ ਸੂਈਆਂ ਏਦਾਂ ਕਰਨੀਆਂ ਉਹਨਾਂ ਨੇ, ਫਿਰ ਇਕੱਠੀਆਂ ਹੋ ਕੇ ਤਰਿੰਜਣ ਉਹਨੂੰ ਕਹਿੰਦੇ ਹੁੰਦੇ ਸੀਗੇ। ਤੇ ਤਰਿੰਜਣ ਕਿਵੇਂ ਹੁੰਦੇ ਸੀਗੇ?
ਕਿਉਂਕਿ ਉਹਦੇ ਵਿੱਚ ਕਿੰਨੀਆਂ ਘਰਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਹੁੰਦੀਆਂ ਸੀਗੀਆਂ ਕੁੜੀਆਂ, ਉਹਨਾਂ ਨੂੰ ਪੁੱਛ ਲੈਣਾ ਵੀ ਆਪਾਂ ਇਸ ਤਰ੍ਹਾਂ ਕਰ ਲੈਂਦੇ ਹਾਂ। ਇਕੱਠੀਆਂ ਹੋ ਕੇ ਉਹਨਾਂ ਨੇ ਤਰਿੰਜਣ ਕਰਨੇ। ਤਰਿੰਜਣ ਵੀ ਕਿੱਥੇ ਹੁੰਦੇ ਸੀ? ਜਾਂ ਤਾਂ ਬਹੁਤ ਕਿਸੇ ਦਾ ਵੱਡਾ ਘਰ ਆ, ਉਹ ਇੱਕ ਜਗ੍ਹਾ ਤੇ, ਕਿਉਂਕਿ ਇਹ ਇੱਕ ਕਿਸਮ ਦਾ ਐਂ ਸੀ ਵੀ ਇਹ ਨਹੀਂ ਹੈਗਾ ਵੀ ਬਸ ਅੱਜ ਅੱਧਾ ਘੰਟਾ ਕਰ ਲਿਆ, ਕੱਲ੍ਹ ਨੂੰ 2 ਘੰਟੇ ਕਰ ਲਏ, ਨਹੀਂ। ਉਹ ਤਰਿੰਜਣ ਦਾ ਮਤਲਬ ਆ ਉਹਨਾਂ ਨੇ ਜਦੋਂ ਸ਼ੁਰੂ ਕਰ ਲਿਆ ਤੇ ਸਾਰੀਆਂ ਨੇ ਇਕੱਠੀਆਂ ਨੇ ਸ਼ੁਰੂ ਕਰਨਾ, ਇਕੱਠੀਆਂ ਨੇ ਉਹਨਾਂ ਨੇ ਖਤਮ ਕਰਨਾ। ਉਹਦੇ ਵਿੱਚ ਫਿਰ ਉਹ ਇੱਕ ਸਿਰਫ ਮਾੜਾ ਮੋਟਾ ਖਾਣ ਪੀਣ ਵਾਸਤੇ ਉੱਠਦੀਆਂ ਸੀਗੀਆਂ। ਤੇ ਜਿਹੜੇ ਹੁੰਦੇ ਸੀਗੇ ਹਨਾ ਚੰਗੇ ਘਰਾਂ ਦੇ ਹੁੰਦੇ ਸੀਗੇ, ਉਹ ਇੱਕ ਦਲਾਨ ਹੁੰਦਾ ਸੀਗਾ। ਉਹ ਦਲਾਨ ਦੇ ਵਿੱਚ ਵੱਡੇ ਵੱਡੇ ਤਖਤੇ, ਮੇਰਾ ਖਿਆਲ ਆ ਵੀ ਜਿਹੜੇ ਸਾਡੀ ਏਜ ਦੇ ਹੋਣਗੇ ਉਹਨਾਂ ਨੇ ਜ਼ਰੂਰ ਸੁਣਿਆ ਹੋਊਗਾ ਇਹ ਚੀਜ਼। ਤੇ ਸਾਡੇ ਕੋਲੇ ਵੀ ਏਦਾਂ ਦਲਾਨ ਛੱਤਿਆ ਹੋਇਆ ਸੀਗਾ ਕਿ ਜਿਹੜਾ ਏਦਾਂ ਵਾਧੂ ਤਾਂ ਜਿਵੇਂ ਇਨਕੁਆਰੀ ਉਹਦੇ ਤੇ ਕਰਨੀ, ਬਹੁਤ ਉਹਦੇ ਤੇ ਡਿਜ਼ਾਈਨ ਪਾਏ ਹੁੰਦੇ ਸੀਗੇ, ਨਿੱਕੀਆਂ ਨਿੱਕੀਆਂ ਇੱਟਾਂ ਹੁੰਦੀਆਂ ਸੀ, ਸ਼ੀਸ਼ੇ ਹੁੰਦੇ ਸੀ, ਮੋਰ ਹੁੰਦੇ ਸੀ, ਚਿੜੀਆਂ ਹੁੰਦੇ ਸੀ, ਕਾਂ ਹੁੰਦੇ ਸੀ ਤੇ ਬਹੁਤ ਵਧੀਆ ਚੀਜ਼ਾਂ ਹੁੰਦੀਆਂ ਸੀਗੀਆਂ। ਫਿਰ ਉਹਦੇ ਤੇ ਇੱਕ ਛੋਟੀ ਜਿਹੀ ਮੋਰੀ ਹੁੰਦੀ ਸੀ, ਉਹਦੇ ਵਿੱਚੋਂ ਇੱਕ ਸਿਰਫ ਉਹ ਘਰਾਂ ਦੇ ਬੰਦੇ ਨਿਕਲਦੇ ਹੁੰਦੇ ਸੀਗੇ, ਹੋਰ ਕੋਈ ਵੀ ਪਿੰਡ ਦੇ ਵਿੱਚੋਂ, ਹੋਰ ਕਿਸੇ ਦੂਜੀ ਗਲੀ ਦੇ ਵਿੱਚੋਂ ਕੋਈ ਜਾ ਨਹੀਂ ਸੀ ਸਕਦਾ। ਤੇ ਏਦਾਂ ਵੀ ਉਹਨਾਂ ਨੂੰ ਪਤਾ ਹੁੰਦਾ ਸੀ ਬਸ ਇੱਥੇ ਸਾਡੀਆਂ ਜਿਹੜੀਆਂ ਕੁੜੀਆਂ ਨਾ ਤੇ ਵਹੁਟੀਆਂ ਵਾ, ਉਹ ਸਿਕਿਉਰ ਹੈਗੀਆਂ ਵਾ। ਏਦਾਂ ਦੀ ਉਹਨਾਂ ਦੀ ਸਿਕਿਉਰਿਟੀ ਹੁੰਦੀ ਸੀ, ਕਿਹੜਾ ਕੈਮਰੇ ਹੁੰਦੇ ਸੀਗੇ ਹਨਾ। ਤੇ ਉਹ ਚੀਜ਼ਾਂ ਨੂੰ ਲੈ ਕੇ ਆਪਾਂ ਜੇ ਦੇਖੀਏ ਬਈ ਉਹ ਫਿਰ ਕਢਾਈ ਵੀ ਕਰਦੀਆਂ ਸੀ, ਸਿੱਧੇ ਪਾਸੇ ਤੋਂ ਨਹੀਂ ਕਰਦੀਆਂ ਸੀਗੀਆਂ, ਪੁੱਠੇ ਪਾਸੇ ਤੋਂ ਕਢਾਈ ਹੁੰਦੀ ਸੀ। ਇਹ ਕਿੰਨੀ ਵੱਡੀ ਗੱਲ ਹੈਗੀ ਆ। ਤੇ ਜੇ ਦੂਜੇ ਪਾਸੇ ਦੇਖੀਏ, ਉਹਨਾਂ ਕੋਲੇ ਕੋਈ ਬਿਜਲੀ ਨਹੀਂ ਸੀਗੀ। ਸਾਡੇ ਤਾਂ ਦੇਖਣ ਦੇ ਵਿੱਚ ਸਾਨੂੰ ਤਾਂ ਬਿਜਲੀ ਮਿਲੀ ਆ। ਪਹਿਲਾਂ ਅਸੀਂ ਇੱਕ ਲੈਂਪ ਹੁੰਦੇ ਸੀਗੇ, ਉਹ ਮਿੱਟੀ ਦੇ ਤੇਲ ਤੇ ਜਲਦੇ ਹੁੰਦੇ ਸੀਗੇ। ਉਹ ਚਿਮਨੀ ਜੀ ਬੜੀ ਖਰਾਬ ਹੋ ਜਾਣੀ, ਰਾਤ ਨੂੰ ਪਹਿਲਾਂ ਉਹ ਸਾਫ਼ ਕਰਨੇ ਤੇ ਫੇਰ ਉਹਦੇ ਵਿੱਚ ਮਿੱਟੀ ਦਾ ਤੇਲ ਪਾ ਕੇ ਫੇਰ ਉਹ ਜਲਾਉਣੇ। ਹੁਣ ਇਹਨਾਂ ਦੇ ਸਮੇਂ ਦੇ ਵਿੱਚ ਇਹਨਾਂ ਨੇ ਵਿਚਾਰੀਆਂ ਨੇ ਬਿਜਲੀ ਦੇਖੀ ਵੀ ਨਹੀਂ ਸੀਗੀ, ਵੀ ਬਸ ਸਿਰਫ ਇੱਕ ਦੀਵਾ ਹੁੰਦਾ ਸੀਗਾ, ਲੈਂਪ ਵੀ ਪਤਾ ਨਹੀਂ ਹੁੰਦੇ ਹੋਣੇ ਆ ਕਿ ਨਹੀਂ, ਵੀ ਕਿਹੋ ਜਿਹਾ ਇਹਨਾਂ ਦਾ ਟਾਈਮ ਹੁੰਦਾ ਸੀ, ਪਰ ਖੁਸ਼ ਫੇਰ ਵੀ ਬਹੁਤ ਹੁੰਦੀਆਂ ਸੀਗੀਆਂ। ਇਸ ਤਰ੍ਹਾਂ ਜੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਪਿੱਛੇ ਜਾ ਕੇ, ਤੁਹਾਨੂੰ ਮੈਂ ਦਿਖਾਉਂਦੀ ਹਾਂ ਆਹ ਬਾਗ। ਇਹਦੇ ਵਿੱਚ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਤੇ ਕਿੰਨੇ ਸੋਹਣੇ ਰੰਗ ਆ ਤੇ ਇੱਕ ਨਹੁੰ ਜਿੰਨੀ ਵੀ ਜਗ੍ਹਾ ਨਹੀਂ ਹੈਗੀ ਤੇ ਬਹੁਤ ਹੀ ਸੋਹਣੇ ਕੰਟਰਾਸਟ ਰੰਗ ਬਣਾਏ ਆ। ਆਹ ਪੁੱਠੀ ਸਾਈਡ ਹੈ ਇਹਦੀ, ਪੁੱਠੀ ਸਾਈਡ ਤੋਂ ਹਮੇਸ਼ਾ ਉਹ ਲੇਡੀਜ਼ ਕੱਢਦੀਆਂ ਹੁੰਦੀਆਂ ਸੀਗੀਆਂ। ਬਹੁਤ ਵਧੀਆ ਉਹਨਾਂ ਨੇ ਪੈਟਰਨ ਬਣਾਇਆ, ਕਿਸੇ ਦੇ ਨਾਲ ਕੁਛ ਵੀ ਅਣਘੜਤ ਨਹੀਂ ਹੈਗਾ। ਆਹ ਹੈਗੀ ਫੁਲਕਾਰੀ, ਫੁਲਕਾਰੀ ਦੇ ਵਿੱਚ ਵੀ ਦੇਖੋ ਸੇਮ ਡੱਬੇ ਜਿਹੇ ਬਣਾ ਬਣਾ ਕੇ ਕਿੰਨਾ ਵਧੀਆ ਤੇ ਪੁੱਠੀ ਸਾਈਡ ਤੋਂ ਕੱਢਿਆ। ਇਹ ਬਹੁਤ ਵੱਡੀ ਕਲਾਕਾਰੀ ਆ ਜਿਹੜੀ ਵੀ ਇਦਾਂ ਤੁਸੀਂ ਪੁੱਠੇ ਪਾਸੇ ਤੋਂ ਕੱਢਣਾ, ਤੇ ਇਦਾਂ ਬੁੜੀਆਂ ਵਿੱਚ ਟੈਲੈਂਟ ਬਹੁਤ ਹੁੰਦਾ ਸੀਗਾ। ਇਹ ਮੇਰੇ ਨਾਲ ਸਟੂਡੀਓ ਦੇ ਵਿੱਚ ਇਹਨਾਂ ਨੇ ਸਾਥ ਦਿੱਤਾ ਵਾ ਤੇ ਇਹਨਾਂ ਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਚੀਜ਼ਾਂ ਸੁਣੀਆਂ ਨਹੀਂ ਹੋਈਆਂ ਕਿਸੇ ਨੇ ਵੀ, ਸੁਣੀਆਂ ਨਹੀਂ ਹੋਈਆਂ ਹਨਾ। ਤੇ ਹਾਂ ਵੀ ਫਿਰ ਕਿੰਨਾ ਇਹ ਨਾਂ ਵੀ ਇਹੋ ਜਿਹਾ ਬਾਗ, ਬਾਗ, ਤੇ ਤੁਹਾਡਾ ਮਨ ਵੀ ਬਾਗੋ ਬਾਗ ਹੋ ਜਾਂਦਾ ਨਾ। ਤੇ ਬਹੁਤ ਵਧੀਆ ਚੀਜ਼ ਹੈਗੀ ਹੈ, ਮੇਰੇ ਖਿਆਲ ਵੀ ਇੰਨੀ ਕੁ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊਗੀ।
ਤੇ ਚਲੋ ਇੱਥੇ ਹੀ ਆਪਾਂ ਬੰਦ ਕਰਦੇ ਹਾਂ, ਫਿਰ ਹੋਰ ਕੋਈ ਟੌਪਿਕ ਲੈ ਕੇ ਆਵਾਂਗੇ, ਹੋਰ ਕੋਈ ਮੈਂ ਦੇਖੂੰਗੀ ਜਿਹੜਾ ਹੋਰ ਪੁਰਾਣੇ ਟਾਈਮ ਦਾ ਹੋਇਆ। ਤੇ ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੀ ਠੀਕ ਠਾਕ ਹੋਵੋਗੇ, ਠੀਕ ਠਾਕ ਰਹੋ ਤੇ ਫਿਰ ਆਪਾਂ ਅਗਲੇ ਐਪੀਸੋਡ ਵਿੱਚ ਮਿਲਦੇ ਹਾਂ ਨਾ।